ਸ਼ਰਨ।
ਹਾਂਜੀ ਮੰਮੀ।
ਪੁੱਤ, ਕੀ ਕਰਨ ਡਈ ਆ?
ਕੁਛ ਨਹੀਂ, ਮੈਂ ਚੱਲ ਵੇਖਾਂ ਮੈਨੇ ਕੀ ਖਰਚਾ ਹੋਇਆ ਵਾ, ਕਿੱਥੇ ਕਿੱਥੇ ਲੱਗੇ ਆ।
ਅੱਛਾ ਅੱਛਾ ਅੱਛਾ, ਮੇਰੀ ਧੀ ਸਾਰਾ ਕੁਝ ਲੈਂਦੀ ਆ।
ਉਹ ਡਈ ਹਾਂ ਵੇਖਣ। ਫਿਰ ਲਿਖਣਾ ਪੈਂਦਾ ਮੰਮੀ।
ਚੱਲ ਹੈ ਤੇ ਗੱਲ ਵਧੀਆ ਓਦਾਂ।
ਲਿਖਿਆ ਹੋਵੇ ਤੇ ਫਿਰ ਚੇਤਾ ਰਹਿੰਦਾ ਕਿੱਥੇ ਕਿੱਥੇ ਖਰਚਾ ਹੋਇਆ ਵਾ।
ਵਾਕਿਆ ਸਹੀ ਗੱਲ ਵਾ।
ਓਦਾਂ ਫਿਰ ਚੇਤਾ ਰਹਿੰਦਾ।
ਓਦਾਂ ਨਾ ਸ਼ਰਨ, ਮੈਨੂੰ ਨਾ ਘਬਰਾਹਟ ਜਿਹੀ ਹੁੰਦੀ ਰਹਿੰਦੀ ਹੁਣ, ਪਤਾ ਨੀ ਕੀ ਗੱਲ ਆ।
ਕਿਉਂ?
ਅੱਗੇ ਵਾਵਾ ਕਿੰਨੀ ਰੌਣਕ ਸੀ ਘਰ ਦੇ ਵਿੱਚ, ਤੇ ਹੁਣ ਉਹਨਾਂ ਨੇ ਵੀ ਜਾਣ ਦੀ ਕਰ ਲਈ ਤਿਆਰੀ, ਉਹਨਾਂ ਵੀ ਚੱਲ ਜਾਣਾ ਵਾ।
ਇਹ ਤੇ ਹੈ ਹੀ ਆ ਮੰਮੀ, ਰੌਣਕ ਤੇ ਆਪੇ ਬਥੇਰੀ ਸੀਗੀ, ਸਾਰੇ ਜੀ ਮਿਲ ਕੇ ਰਹਿਣ ਡਏ।
ਪਤਾ ਜਿੰਨਾ ਹੀ ਇੱਕ ਦੂਜੇ ਨਾਲ ਨਫ਼ਰਤ ਕਰਦੀਆਂ ਹੁੰਦੀਆਂ ਸੀ ਨਾ, ਓਨਾ ਹੀ ਹੁਣ ਪਿਆਰ ਹੋ ਗਿਆ ਵਾ। ਤੇ ਹੁਣ ਤੇ ਐਦਾਂ ਲੱਗਦਾ ਵਾ ਕਿ ਜਿੱਦਾਂ ਘੜੀ ਨਹੀਂ ਨਿਕਲਣੀ ਉਹਨਾਂ ਤੋਂ ਬਿਨਾਂ।
ਹੁਣ ਕਰੀਏ ਵੀ ਕੀ? ਚੱਲ ਉਹਨਾਂ ਦਾ ਵੀ ਹਨਾ ਇੰਨਾ ਚਿਰ ਹੋ ਗਿਆ ਵੀ ਡੇ ਧੱਕੇ ਖਾਣ ਡਏ ਆ ਤੇ ਚੱਲ ਬਣ ਗਿਆ ਘਰ ਹੁਣ ਫੇਰ।
ਨਹੀਂ, ਖੁਸ਼ੀ ਵੀ ਬੜੀ ਆ ਮੈਨੂੰ, ਇਹ ਨਹੀਂ ਗੱਲ ਮੈਨੂੰ ਖੁਸ਼ੀ ਨਹੀਂ ਗੀ, ਮੈਨੂੰ ਖੁਸ਼ੀ ਵੀ ਬੜੀ ਆ ਉਹਨਾਂ ਦਾ ਘਰ ਵਾਪਸ ਮਿਲ ਗਿਆ ਵਾ। ਪੁੱਤ, ਘਰ ਪਤਾ ਕਿੱਡੀ ਵੱਡੀ ਚੀਜ਼ ਹੁੰਦੀ ਆ, ਜਿਹੜਾ ਬੰਦੇ ਨੇ ਰੀਝਾਂ ਨਾਲ ਬਣਾਇਆ ਹੁੰਦਾ ਵਾ, ਉਹ ਮਿਲ ਗਿਆ, ਮੈਨੂੰ ਖੁਸ਼ੀ ਬੜੀ ਆ। ਪਰ ਮੈਨੂੰ ਨਾ ਹੋਰ ਤਰ੍ਹਾਂ ਹੁੰਦਾ ਰਹਿੰਦਾ ਵੀ ਹਾਏ ਹੁਣ ਜੀ ਨਹੀਂ ਲੱਗਿਆ ਕਰਨਾ, ਹੁਣ ਕਮਰੇ ਖਾਲੀ ਖਾਲੀ ਲੱਗਿਆ ਕਰਨੇ ਆ, ਤੂੰ ਸਕੂਲ ਚਲ ਜਾ ਕਰਨਾ ਵਾ, ਤੇਰੇ ਪਿਓ ਨੇ ਤੇ ਸਨੀ ਨੇ ਕੰਮ ਕਰਨ ਡਿਆ ਪਿਆ ਕਰਨਾ, ਤੇ ਮੈਂ ਇਕੱਲੀ ਕੀ ਕਰਿਆ ਕਰਨਾ, ਤੇ ਘਰ ਖਾਣ ਨੂੰ ਪਿਆ ਕਰਨਾ ਵਾ।
ਕੋਈ ਨੀ, ਤੁਸੀਂ ਤਾਈ ਵੱਲ ਘੜੀ ਚਲ ਜਿਆ ਕਰੋ ਹੁਣ।
ਜਾਊਂਗੀ ਤੇ ਸਹੀ, ਪਰ ਉਹ ਟਾਈਮ ਚੋਂ ਟਾਈਮ ਕੱਢ ਕੇ ਜਾਣਾ ਪਿਆ ਕਰਨਾ, ਉਹ ਨਜ਼ਾਰੇ ਤੇ ਨਹੀਂ ਲੱਭਣੇ। ਇਧਰੋਂ ਆ ਗਈ, ਬਣਾ ਲਾ ਭੈਣ ਜੀ ਚਾਹ, ਉਧਰੋਂ ਆ ਗਈ, ਬਣਾ ਲਾ ਭੈਣ ਜੀ ਚਾਹ। ਅਸੀਂ ਤੇ ਦੋਵੇਂ ਚਾਹ ਪੀ ਪੀ ਦੇਣਾ ਹੋ ਗਈਆਂ, ਸੱਚੀ ਗੱਲ ਵਾ।
ਤਾਂ ਤੇ ਮੈਂ ਕਹਿੰਦੀ ਪੀਆ ਥੋੜੀ ਕਰੋ, ਤੁਸੀਂ ਪੀਂਦੇ ਬੜੀ ਹੋ ਹੁਣ।
ਨਹੀਂ, ਗੱਲਾਂ ਕਰਦਿਆਂ ਕਰਦਿਆਂ ਪਤਾ ਹੀ ਨਹੀਂ ਲੱਗਦਾ ਹੁੰਦਾ। ਅਸੀਂ ਤੇ ਸਾਰਾ ਦਿਨ ਇਹੋ ਕੰਮ ਤੇ ਰਹਿੰਦੀਆਂ ਹੁੰਦੀਆਂ ਸੀ, ਜਰਾ ਕੁ ਕੋਈ ਕੰਮ ਕਰ ਲਿਆ, ਭੈਣ ਜੀ ਆਜੋ ਚਾਹ ਪੀਏ, ਜਰਾ ਕੁ ਕੋਈ ਕੰਮ ਕਰ ਲਿਆ, ਸਾਰਾ ਦਿਨ ਸਾਡਾ ਏਦਾਂ ਲੰਘਦਾ ਹੁੰਦਾ ਸੀ। ਝੱਟ ਹੀ ਕਦੇ ਜੇ ਕਿਤੇ ਪ੍ਰੋ- ਪਿੰਡ 'ਚ ਪ੍ਰੋਗਰਾਮ ਆ ਗਿਆ, ਦੋਵੇਂ ਜਣੀਆਂ ਤਿਆਰ ਹੋਈਆਂ, ਪਾਏ ਕੱਪੜੇ, ਚੱਲ ਮਿੰਟੋ ਮਿੰਟੀ ਉੱਥੇ। ਮੈਨੂੰ ਤੇ ਐਉਂ ਲੱਗਦਾ ਸੀ ਜਿੱਦਾਂ ਪਤਾ ਨਹੀਂ ਦੇਣੀ ਹੁਣ ਆਏ ਆ। ਪਰ ਹੁਣ ਜਦੋਂ ਉਹਨਾਂ ਦੀ ਤਿਆਰੀ ਕਰਨ ਡਏ ਆ ਨਾ, ਹੁਣ ਮੇਰੇ ਜੀ ਨੂੰ ਕੁਛ ਵੀ ਹੋਣ ਡਿਆ ਪਿਆ ਵਾ ਵੀ ਨਾ ਚੱਲ ਜਾਣਾ ਵਾ।
ਚੱਲ ਕਿੰਨੀ ਕੁ ਦੂਰ ਆ ਕਿਤੇ, ਆਹ ਪਰਲੇ ਬੰਨੇ ਤੇ ਹੈਗੇ ਆ। ਜਦੋਂ ਜੀ ਕਰਿਆ ਕਰੂਗਾ ਉਦੋਂ ਫੇਰਾ ਮਾਰਿਆ ਕਰੋ। ਕਈ ਵਾਰ ਤਾਈ ਨੂੰ ਸੱਦ ਲਿਆ ਵੀ ਤੂੰ ਇੱਥੇ ਆ ਜਾ।
ਪਰ ਪਰ ਬੜੀ ਵੱਡੀ ਗਲਤੀ ਹੋ ਗਈ ਸ਼ਰਨ, ਜਦੋਂ ਘਰ ਬਣਾਉਣੇ ਸੀ ਨਾ, ਇਕੱਠੇ ਬਣਾਉਣੇ ਸੀ ਲੱਗ ਲੱਗ।
ਸਹੀ ਗੱਲ ਆ।
ਕਿੰਨਾ ਹੀ ਹਟਵਾਵਾਂ, ਉਹ ਤੇ ਕੋਈ ਸਪੈਸ਼ਲ ਜਾਊਗਾ ਫੇਰ ਹੀ ਆ ਨਾ। ਉਹਦਾ ਤੇਰੀ ਤਾਈ ਮੈਨੂੰ ਕਹਿੰਦੀ ਸੀਗੀ ਵੀ ਮੈਂ ਆਇਆ ਕਰੂੰਗੀ ਛੇਤੀ ਛੇਤੀ, ਤੁਸੀਂ ਵੀ ਆਇਆ ਕਰਿਓ। ਗੱਲ ਤੇ ਠੀਕ ਵਾ ਸ਼ਰਨ, ਪਰ ਉਹ ਆਹ ਗੱਲ ਨਹੀਂ ਬਣਨੀ ਜਿਹੜੀ ਇਹ ਘਰ ਚ ਬਣਨੀ ਹੁੰਦੀ ਸੀ।
ਆਹੋ, ਇੱਥੇ ਤੁਸੀਂ ਇਕੱਠੀਆਂ ਰਹਿੰਦੀਆਂ ਹੁੰਦੀਆਂ, ਅਸੀਂ ਸਕੂਲ ਚਲ ਜਾਂਦੇ ਹਾਂ।
ਵੇਖ ਲਾ, ਜਦੋਂ ਇਹਨਾਂ ਨੇ ਆਉਣਾ ਸੀਗਾ ਤੇ ਉਹ ਮੇਰੇ ਢਿੱਡ 'ਚ ਕਿੰਨੀ ਨਫ਼ਰਤ ਸੀਗੀ ਵੀ ਇਹਨਾਂ ਨੇ ਆਉਣਾ ਵਾ, ਤੇ ਮੈਂ ਤੇਰੇ ਪਿਓ ਨੂੰ ਕਹਿੰਦੀ ਸੀ ਵੀ ਇਹ ਨਾ ਆਉਣ, ਕੀ ਕਰਨ ਆਉਣ ਲੱਗੇ ਆ।
ਤੇ ਹੁਣ ਵੇਖ ਲਓ, ਹੁਣ ਜੀ ਨੀ ਲੱਗਣ ਡਿਆ ਤੁਹਾਡਾ।
ਆਹੋ। ਤੇ ਹੁਣ ਉਹਨਾਂ ਜਾਣ ਦਾ ਨਾਂ ਲਿਆ ਤੇ ਹੁਣ ਘਬਰਾਹਟ ਹੋਣ ਡੈ ਪਈ ਆ।
ਹਾਂਜੀ ਮੰਮੀ, ਉਹ ਗੱਲ ਤਾਂ ਹੈ ਫਿਰ।
ਸੱਚ ਨਾ ਤੇਰੇ ਨਾਲ ਇੱਕ ਗੱਲ ਕਰਾਂ, ਸਨੀ ਮੇਰੇ ਨਾਲ ਸਲਾਹ ਕਰਨ ਡਿਆ ਸੀਗਾ ਵੀ ਮੰਮੀ ਘਰ ਨੂੰ ਪੇਂਟ ਪੂੰਟ ਕਰਾ ਲਈਏ ਹੁਣ।
ਕਾਹਦੀ? ਅੱਛਾ।
ਚੱਲ ਮਾਲਕ ਦੀ ਕਿਰਪਾ ਨਾਲ ਸ਼ਰਨ ਦਿਨ ਮੁੜ ਆਏ ਆ, ਰੱਬ ਨੇ ਹੁਣ ਸਭ ਕੁਝ ਦੇਤਾ ਵਾ, ਕੋਈ ਕਮੀ ਨਹੀਂ ਕਿਸੇ ਚੀਜ਼ ਦੀ, ਪੈਸੇ ਧੇਲੇ ਦੀ ਕਮੀ ਨੀ ਗੀ, ਹੁਣ ਤੈਨੂੰ ਸਰਕਾਰੀ ਨੌਕਰੀ ਮਿਲ ਗਈ ਆ। ਪਰ ਮੈਂ ਸਨੀ ਨੂੰ ਸਮਝਾਇਆ, ਮੈਂ ਕਿਹਾ ਪੁੱਤ ਵੇਖ ਮੇਰੀ ਗੱਲ ਸੁਣ, ਬੰਨੇ ਨਾਲ ਬੰਨਾ ਲੱਗਣ ਦਾ ਜ਼ਮੀਨ ਮਿਲਣ ਡਈ ਆ ਘਰ ਦੀ। ਮੈਂ ਕਿਹਾ ਕਿਹੜੀ ਗੱਲ ਆ, ਇਹਦੇ ਸਾਲ ਠਹਿਰ ਕੇ ਪੇਂਟ ਕਰਾ ਲਾਂਗੇ ਹੈਂ, ਪਰ ਜਿਹੜੀ ਜ਼ਮੀਨ ਹੋਰ ਕਿਸੇ ਨੇ ਲੱਲੀ ਨਾ, ਉਹ ਮੁੜ ਕੇ ਨਹੀਂ ਸਾਨੂੰ ਮਿਲਣੀ।
ਉਹ ਤਾਂ ਹੈ।
ਆਹ ਚੱਲ ਨਾਲ ਜੇ ਲੱਗਦੀ ਆ।
ਆਹੋ, ਤੇ ਨਾਲ ਲੱਗਦੀ ਆ, ਨਾਲੇ ਜਾਇਦਾਦ ਬਣ ਜੂਗੀ ਤੁਹਾਡੀ।
ਇਹ ਨਾਲ ਹਨਾ ਵਧੀਆ। ਹੂੰ।
ਤੇ ਮੈਂ ਕਿਹਾ ਪਹਿਲਾਂ ਉਹ ਲਓ, ਉਹ ਲੈ ਕੇ ਤੇ ਫਿਰ ਸਾਲ ਕੁ ਠਹਿਰ ਕੇ ਤੇ ਘਰ ਨੂੰ ਪੇਂਟ ਕਰਾ ਲਿਓ, ਪੱਥਰ ਲਾ ਲਿਓ, ਜੋ ਮਰਜ਼ੀ ਕਰਿਓ। ਹੁਣ ਤੇ ਮਾਲਕ ਦੀ ਫੁੱਲ ਕਿਰਪਾ ਵਾ।
ਆਹੋ ਚੱਲ।
ਹੈਂ, ਤੇ ਮੈਂ ਤੇ ਇੱਕੋ ਗੱਲ ਆਨੀ ਸ਼ਰਨ, ਕਿ ਕਦੀ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ, ਹਮੇਸ਼ਾ ਸਰਬੱਤ ਦਾ ਭਲਾ ਮੰਗਣਾ ਚਾਹੀਦਾ। ਰੱਬ ਸਭ ਕੁਝ ਦਿੰਦਾ ਵਾ, ਉਹਦੇ ਘਰ ਸਭ ਕੁਝ ਹੈਗਾ ਵਾ।
ਚੱਲ ਕੋਈ ਨੀ ਮੰਮੀ, ਮੈਂ ਤੁਹਾਨੂੰ ਸ਼ੁਰੂ ਤੋਂ ਕਹਿੰਦੀ ਹੁੰਦੀ ਹਾਂ ਜੇ ਤੁਸੀਂ ਤਾਈ ਹੁਣਾਂ ਨੇ ਵੀ ਏਦਾਂ ਕਰਦੇ ਹੁੰਦੇ ਹਨਾ।
ਮੇਰਾ ਜੀ ਨਹੀਂ ਪੁੱਤ ਕਰਦਾ ਹੁੰਦਾ।
ਚੱਲ ਕੋਈ ਨਾ ਮੰਮੀ, ਨੀਤ ਨੂੰ ਮੁਰਾਦਾਂ ਹੁੰਦੀਆਂ ਨੇ, ਠੀਕ ਆ ਨਾ?
ਵਾਕਿਆ ਹੀ ਪੁੱਤ, ਇਹ ਤੇ ਗੱਲ ਬਿਲਕੁਲ ਸੱਚੀ ਆ ਤੇਰੀ। ਚੱਲ ਉੱਠ ਹੁਣ ਚਾਹ ਬਣਾ, ਪੀਏ ਹੁਣ ਫੇਰ।
ਹਾਏ ਮੰਮੀ ਫੇਰ ਚਾਹ, ਇੱਕ ਦਿਨ ਦੀ ਚਾਹ ਨਹੀਂ ਮੁੱਕਦੀ।
ਬਣਾ ਲਾ ਬਣਾ ਲਾ ਘੁੱਟ, ਚਾਹ ਨਹੀਂ ਮੁੱਕਦੀ। ਚੱਲ ਮੈਂ ਵੀ ਵੇਖਾਂ ਭੈਣ ਜੀ ਕਿੱਥੇ ਆਈ ਤੇ ਇਕੱਠੀ ਚਾਹ ਪੀਏ। ਸ਼ਰਨ ਹੋ ਗਈ ਪੁੱਤ ਤਿਆਰ?
ਹਾਂਜੀ ਮੰਮੀ। ਬਸ ਹੋ ਗਈ ਮੰਮੀ, ਉਹਨਾਂ ਨੇ ਵੇਖ ਲੈਣਾ ਸੀਗਾ, ਸਨੀ ਹੁਣੀ ਹੋ ਗਏ ਆ?
ਉਹ ਵੀ ਤਿਆਰ ਹੀ ਆ, ਪਰ ਤੇਰੀ ਤਾਈ ਕਹਿੰਦੀ ਸੀ ਵੀ ਅਸੀਂ ਫੋਨ ਕਰਾਂਗੇ ਤੇ ਫੇਰ ਆਇਓ, ਸਾਡਾ ਥੋੜਾ ਜਿਹਾ ਕੰਮ ਕਰਨ ਵਾਲਾ ਵਾ। ਫੇਰ ਆਂਦੀ ਕੰਮ ਕੁਮ ਸਾਂਭੇ ਹੋਣਗੇ ਨਾ ਤੇ ਫਿਰ ਆਰਾਮ ਨਾਲ ਬਹਿ ਕੇ ਗੱਪਾਂ ਛੱਪਾਂ ਮਾਰਾਂਗੇ।
ਲੈ ਸਗੋਂ ਚੱਲ ਜਾਂਦੇ ਤੇ ਲਾਗੇ ਕਰਾ ਦਿੰਦੇ ਲਾਗੇ ਜਾ ਕੇ।
ਮੈਂ ਕਿਹਾ ਸੀਗਾ, ਮੈਂ ਸਗੋਂ ਆ ਜਾਣੇ ਤੁਹਾਡੇ ਨਾਲ ਹੱਥ ਵਟਾ ਦਿੰਨੇ ਆਂ। ਆਂਦੀ ਨਾ ਤੁਸੀਂ ਅੱਜ ਪਹਿਲੀ ਵਾਰੀ ਆਉਣਾ ਹੁਣ ਇਹ ਸਮਝੋ, ਤੇ ਤੁਸੀਂ ਸਾਡੇ ਗੈਸਟ ਜੇ, ਅੱਜ ਅਸੀਂ ਗੈਸਟ ਬਣ ਕੇ ਚੱਲੀਆਂ ਨੌ ਸੱਸ।
ਅੱਛਾ ਅੱਛਾ ਠੀਕ ਆ।
ਆਹੋ ਚੱਲ ਮੈਨੂੰ ਤਾਂ ਬੜਾ ਹੀ ਚਾਅ ਹੋਣ ਡਿਆ ਵਾ ਵੀ ਚੱਲ ਆਪਣੀ ਭੈਣ ਨੂੰ ਜਾ ਕੇ ਮਿਲੂੰਗੀ ਤੇ ਗੱਲਾਂ ਬਾਤਾਂ ਮਾਰਾਂਗੇ।
ਆਹ ਕਿੰਨੇ ਦਿਨ ਹੋ ਗਏ ਆ ਹੁਣ ਤੇ।
ਹੈਂ, ਕਿੰਨੇ ਦਿਨ ਹੋ ਗਏ, ਸੱਚੀ ਗੱਲ ਆ, ਮੇਰਾ ਜੀ ਨੀ ਲੱਗਦਾ ਵਿੱਚੇ ਵਿੱਚ, ਪਰ ਕੀ ਕਰਾਂ ਹੁਣ ਮਜਬੂਰੀ ਆ, ਲਾਉਣਾ ਹੀ ਪੈਣਾ ਵਾ। ਚੱਲ ਫੋਨ ਆਉਂਦਾ ਵਾ ਨਾ ਤੇ ਚੱਲੀਏ ਫਿਰ ਟਾਈਮ ਨਾਲ।
ਤੁਸੀਂ ਨੇ ਤੇ ਆਪ ਹੀ ਫੋਨ ਕਰਕੇ ਪੁੱਛ ਲਓ। ਹਾਂ ਕਰ ਲਓ, ਨਹੀਂ ਤੇ
ਕਰ ਲਾਂ ਨਹੀਂ ਤੇ ਮੇਰੇ ਕੋਲ ਤਾਂ ਖਲੋਤਾ ਨਹੀਂ ਜਾਣ ਡਿਆ, ਤੇ ਮੈਂ ਕਰਨੀ ਆ।
ਤਾਂ ਹੀ ਕਿਹਾ ਕਰ ਲਓ ਫੋਨ।
ਹੈਲੋ, ਹਾਂਜੀ ਭੈਣ ਜੀ ਆ ਜਾਈਏ ਹੁਣ, ਹੁਣ ਨੀ ਇੰਤਜ਼ਾਰ ਹੋਣ ਡਿਆ। ਆਹੋ ਠੀਕ ਆ ਠੀਕ ਆ, ਆ ਗਏ ਫਿਰ ਆਪਾਂ ਬਸ। ਚੰਗਾ ਚੰਗਾ, ਚਲੋ ਠੀਕ ਆ ਭੈਣ ਜੀ, ਆ ਗਏ ਜੀ। ਚੱਲ ਚੱਲੀਏ, ਹੁਣ ਨੀ ਜੀ ਕਰਨ ਡਿਆ ਖਲੋਣ ਨੂੰ। ਸ਼ਰਨ, ਸ਼ਰਨ ਪਤਾ ਨੀ ਕਿੱਥੇ ਚਲ ਗਈ ਆ।
ਹਾਂਜੀ ਮੰਮੀ।
ਕੀਤਾ ਤੇਰੀ ਤਾਈ ਨੂੰ ਫੋਨ ਮੈਂ, ਤੇ ਕਹਿੰਦੇ ਆ ਵੀ ਆ ਜਾਓ ਹੁਣ।
ਕੀ ਆਂਦੇ ਆ? ਚਲੋ ਫਿਰ ਚੱਲੀਏ।
ਚੱਲ ਚੱਲ।
ਮੰਮੀ, ਇਹੋ ਹੀ ਸਬਜ਼ੀ ਬਣਾਉਣੀ ਆ?
ਨਾ ਪੁੱਤ, ਮਾਵਾਂ ਛੋਲਿਆਂ ਦੀ ਦਾਲ ਬਣਾਈ ਹੈ, ਨਾਲ ਮੈਂ ਪਨੀਰ ਬਣਾ ਲਿਆ। ਮੈਂ ਕਿਹਾ ਚੱਲ ਉਹਨਾਂ ਨੇ ਆਉਣਾ ਵਾ, ਚੱਲ ਸਵਾਦ ਦੀ ਰੋਟੀ ਖਵਾਲੀ ਜਾਏਗੀ।
ਹੂੰ, ਆ ਪਸੰਦ ਆ ਨਾ ਉਹਨਾਂ ਨੂੰ?
ਆਹੋ, ਮੈਂ ਪੁੱਛਿਆ ਸੀ, ਆਂਦੀ ਮੈਂ ਤੇਰੀ ਖੁਸ਼ ਹੋ ਕੇ ਖਾਣੀ ਹੈ।
ਠੀਕ ਆ, ਚੱਲ ਫਿਰ ਠੀਕ ਆ।
ਤੇ
ਮੈਂ ਕਿਹਾ ਕਿਤੇ ਕਹਿ ਨਾ ਵੀ ਇਹ ਕੀ ਬਣਾ ਲਿਆ।
ਨਹੀਂ ਨਹੀਂ, ਦੱਸ ਇਹ ਏਡੇ ਸਵਾਦ ਬਣਨੇ, ਭਰ ਕੇ ਬਣਾਉਣੇ ਆ, ਅਸੀਂ ਕਿਹੜੇ ਅਸੀਂ ਦੂਜੇ ਬਣਾਉਣੇ।
ਅੱਛਾ ਅੱਛਾ।
ਤੇ ਮਿੰਟੋ ਮਿੰਟੀ ਨਾ ਰੋਟੀ ਦੀ ਸਾਰੀ ਤਿਆਰੀ ਕਰ ਲਈਏ, ਜਿਹੜੇ ਉਹ ਆਉਣ ਤੇ ਚੱਲ ਚਾਹ ਪਾਣੀ ਪੀਣ।
ਹੋਰ ਮੰਮੀ, ਉਹਨਾਂ ਦੇ ਲਾਗੇ ਬਵਾਂਗੇ ਘੜੀਏ ਥੋੜੀ ਵੀ ਆਪ ਰਸੋਈ 'ਚ ਵੜੇ ਰਵਾਂਗੇ ਤੇ ਉਹ ਬੈਠੇ ਰਹਿਣ ਉੱਥੇ।
ਘੜੀ ਲਾਗੇ। ਹੋਰ ਆ ਵੀ ਘਰ ਦੀ ਸਬਜ਼ੀ ਦਾ ਬੜਾ ਫਾਇਦਾ ਈ ਉਹ, ਝੱਟ ਲਾ ਲਈਦੀ ਆ ਤੇ ਝੱਟ ਧਰ ਲਈਦੀ ਆ। ਪੁੱਤ ਸਫਾਈ ਸਫੂਈ ਕਰ ਲਈ ਹੈ ਨਾ ਸਾਰੀ?
ਹਾਂਜੀ ਮੰਮੀ, ਵੇਖ ਕੇ ਤੇ ਆਓ ਇੱਕ ਵਾਰੀ ਅੰਦਰ, ਜੇ ਕੋਈ ਕਮੀ ਪੇਸ਼ੀ ਹੋ ਗਈ ਤੇ ਦੱਸ ਦਿਓ ਫਿਰ।
ਹਾਂ ਚੱਲ ਵਧੀਆ, ਤੇ ਮਿੰਟੋ ਮਿੰਟੀ ਨਾ ਹੋਣ।
ਆਹ ਵੇਖਿਓ, ਏਡੇ ਏਡੇ ਪੀਸ ਫਿਰ ਬੜੇ ਆ।
ਹਾਂ ਹਾਂ, ਬਹੁਤ ਬਹੁਤ ਬਹੁਤ। ਮੈਂ ਵੀ ਆ ਸਾਰੀ ਤਿਆਰੀ ਕਰ ਲਈ ਹੈ, ਮੈਂ ਕਿਹਾ ਚੱਲ।
ਲੈ ਬਈ, ਮਹਾਰਾਜ ਨੇ ਕਰਤੀ ਕਿਰਪਾ ਹੈ। ਕਦੀ ਸੋਚਿਆ ਨਹੀਂ ਫੇਰ ਇਹ ਟਾਈਮ ਆ ਜਾਊਗਾ। ਚਲੋ ਆ ਗਏ ਆ ਫੇਰ। ਹੈਂ, ਇਹ ਵੀ ਖੁਸ਼ ਹੋ ਗਈਆਂ ਵੇਖ ਕੇ। ਕਿੰਨਾ ਪਿਆਰ ਸੀ ਤੁਹਾਡੇ ਨਾਲ, ਤੁਹਾਡਾ ਪਿਆਰ ਹੀ ਖਿੱਚ ਕੇ ਲਿਆਇਆ ਫੇਰ। ਮਾਲਕਾ ਸ਼ੁਕਰ ਹੈ ਤੇਰੀ ਘੜੀ ਨੂੰ, ਉਹਦਾ ਬਣਿਆ ਬੱਤਰਾ ਸਾਰਾ ਕੁਝ ਮਿਲ ਗਿਆ।
ਡੈਡੀ ਕੀ ਡੇ ਗੱਲਾਂ ਕਰਨ ਇਹਨਾਂ ਨਾਲ?
ਉਹ ਮੈਂ ਕਹਿਣ ਡਿਆ ਵੀ ਇਹਨਾਂ ਦਾ ਇੰਨਾ ਪਿਆਰ ਸੀ, ਇਹਨਾਂ ਦਾ ਪਿਆਰ ਹੀ ਖਿੱਚ ਕੇ ਲਿਆਇਆ ਸਾਨੂੰ।
ਸਹੀ ਗੱਲ ਆ ਡੈਡੀ।
ਹੈਂ, ਮੈਨੂੰ ਐਉਂ ਲੱਗਦਾ ਪਿੰਦਰਾ ਜਿੱਦਾਂ ਮੈਂ ਸੁਪਨਾ ਵੇਖਣ ਡਿਆ ਹੁੰਨਾ। ਸਾਡੇ ਨਾਲ ਹੋਇਆ ਕੀ, ਸਾਰਾ ਕੁਝ ਬਣਿਆ, ਸਾਰਾ ਕੁਝ ਹੱਥੋਂ ਚੱਲ ਗਿਆ ਤੇ ਉਹਨੇ ਫੇਰ ਦੇਤਾ ਸਾਨੂੰ।
ਇਹ ਡੈਡੀ ਜੋ ਵੀ ਕਰਨ ਵਾਲਾ ਨਾ ਉੱਪਰ ਵਾਲਾ ਕਰਨ ਵਾਲਾ ਵਾ।
ਹੈ,
ਚੰਗੇ ਦਿਨ ਵੀ ਉਹ ਹੁੰਦਾ ਤੇ ਮਾੜੇ ਵੀ ਉਹ ਹੁੰਦਾ।
ਪਰ ਇੱਕ ਗੱਲ ਹੈਗੀ ਆ, ਜਿੰਨਾ ਦਿਨਾਂ 'ਚ ਸਾਡਾ ਸਾਰਾ ਕੁਝ ਵਿਕਿਆ ਨਾ, ਅਸੀਂ ਕੰਮ ਕੋਈ ਸਿੱਧਾ ਨਹੀਂ ਹਾਂ ਕਰਦੇ। ਜੇ ਹੁਣ ਪੁੱਤ ਮਿਹਨਤ ਕਰਨ ਡਏ ਆ ਨਾ, ਤੇ ਵੇਖ ਲਾ ਉਹਨੇ ਢੋ ਵੀ ਲਾਤਾ, ਉਹਨੇ ਫਲ ਵੀ ਦੇਤਾ।
ਇਹ ਤੇ ਗੱਲ ਮੰਨਣ ਵਾਲੀ ਡੈਡੀ, ਜਿੰਨਾ ਚਿਰ ਬੰਦੇ ਨੂੰ ਠੋਕਰ ਨਾ ਨਾ ਵੱਜੇ ਓਨਾ ਚਿਰ ਬੰਦਾ ਕੰਮ ਵੀ ਨਹੀਂ ਕਰਦਾ।
ਮੈਂ ਇੱਕ ਹਿਸਾਬ ਲਾਇਆ ਵਾ, ਬੰਦੇ ਦੇ ਜ਼ਿੰਦਗੀ 'ਚ ਇੱਕ ਵਾਰੀ ਗਰੀਬੀ ਜ਼ਰੂਰ ਆਉਣੀ ਚਾਹੀਦੀ ਹੈਂ।
ਹੂੰ ਬਿਲਕੁਲ ਸਹੀ ਗੱਲ ਆ। ਇਹ ਹੈ ਵੀ ਕੋਈ ਮਾੜਾ ਕਰਮ ਨਾ ਕਰਿਓ, ਹੁਣ ਜਿੰਨਾ ਵੀ ਹੋ ਸਕੇਗਾ ਨਾ ਭਲਾ ਹੀ ਕਰਿਓ।
ਅਜੇ ਵੀ
ਵੇਖੋ ਹਨਾ ਕਿੱਥੋਂ ਕਿੱਥੇ ਸੁੱਟ ਕੇ ਫਿਰ ਕਿੱਥੇ ਪਹੁੰਚਾਤਾ ਸਾਨੂੰ।
ਪਰ ਇੱਕ ਗੱਲ ਆ, ਉਹ ਤਾਂ ਉਹਨਾਂ ਨੂੰ ਸੰਨੀ ਹੋਣਾ ਨੂੰ ਤੇ ਮਨਜਿੰਦਰ ਹੋਣਾ ਉਹਨਾਂ ਛੱਡੀ ਸਾਰੀ ਉਮਰ।
ਡੈਡੀ ਆ ਇਦਾਂ ਹੋ ਸਕਦਾ ਦੱਸੋ?
ਉਹਨਾਂ ਬੜਾ ਸਾਥ ਦਿੱਤਾ ਸੀ ਮਾੜੇ ਟਾਈਮ 'ਚ। ਹੈਂ,
ਜਦੋਂ ਸਾਰੇ ਸਾਥ ਛੱਡ ਗਏ ਸੀ ਉਹਨਾਂ ਸਾਨੂੰ ਰੱਖਿਆ ਤੇ ਅਜੇ ਵੀ ਹੀ ਉਹਨਾਂ ਦਾ ਸਾਥ ਛੱਡਾਂਗੇ?
ਉਹਨਾਂ ਸਾਥ। ਚਲ ਆ ਜਾ, ਐਂ ਨੀ ਲੰਘ ਕੇ ਜਾਂਦੇ ਆ, ਉਹ ਵੇਖਦੇ ਚੀਜ਼ਾਂ ਦੂਜੀਆਂ ਵੀ।
ਉਦਾਂ ਇਹ ਆ ਵੀ ਬੰਦਾ ਜ਼ਬਾਨ ਵਾਲਾ ਨਿਕਲਿਆ ਹਨਾ।
ਹੂੰ
ਜਿੱਦਾਂ ਜਿੱਦਾਂ ਚੀਜ਼ਾਂ ਦੇ ਕੇ ਗਏ ਹਾਂ ਸਾਰੀਆਂ ਚੀਜ਼ਾਂ ਵੇਲੋਂ ਪੂਰੀਆਂ ਨੇ
ਇੱਕ ਚੀਜ਼ ਵੀ ਨਹੀਂ ਇਹਨੇ ਗਾਂਹ ਖੜੀ ਹੈ ਨਾ।
ਨਾ।
ਚਲੋ ਕੁਦਰਤ ਨੇ ਕੋਈ ਢੋਲ ਆਇਆ ਵਾ, ਮੈਨੂੰ ਤਾਂ ਅਜੇ ਵੀ ਯਕੀਨ ਨਹੀਂ ਹੋਣ ਡਿਆ।
ਸਹੀ ਗੱਲ ਆ ਡੈਡੀ। ਇਹ ਹੈ ਵੀ ਇਹਨੇ ਲੈਣਾ ਹੀ ਇਹਨਾਂ ਦਾ ਨਹੀਂ ਇੱਥੇ ਫੇਰ ਹਨਾ ਜੀ ਲੱਗਣਾ ਤੇ ਸਾਨੂੰ ਮਿਲਣਾ ਹੀ। ਜੇ ਆਪਾਂ ਕਿਸੇ ਨੂੰ ਪਿੰਡ ਚੋਂ ਦੇ ਦਿੰਦੇ ਤੇ ਕਿਸੇ ਨੇ ਦੇਣਾ ਹੀ ਇਹਨੂੰ।
ਸਹੀ ਗੱਲ ਆ, ਬਾਹਰਲੇ ਬੰਦੇ ਨੇ ਲੈ ਲਿਆ ਤੇ ਤਾਂ ਮਿਲ ਗਿਆ।
ਹੁਣ ਹੁਣ ਇੱਕ ਕੰਮ ਕਰਿਓ, ਕਿਤੇ ਪਿੰਡ ਥਾਣੀ ਲੰਘਿਓ ਸਹੀ, ਵੇਖਿਓ ਲੋਕੀ ਵਹਿੰਦੇ ਕਿੱਦਾਂ ਨੇ।
ਹੂੰ ਅੱਛਾ,
ਤੇ ਹੋਰ ਉਹਨਾਂ ਨੂੰ ਇਹ ਹੈ ਵੀ ਇਹਨਾਂ ਕੋਲ ਪੈਸਾ ਆ ਕਿੱਥੋਂ ਗਿਆ।
ਵੇਖੋ, ਪੈਸਾ ਦੇਣ ਵਾਲਾ ਵੀ ਉਹ ਆ, ਪੈਸਾ ਖੜਨ ਵਾਲਾ ਵੀ ਉਹ ਆ। ਜੇ ਉਹਦੀ ਨਜ਼ਰ ਸੋਲੀ ਹੋਵੇ ਫਿਰ ਸਾਰੇ ਕੰਮ ਹੋ ਜਾਂਦੇ ਆ।
ਉਦੋਂ ਹੱਸਦੇ ਹੁੰਦੇ ਸੀ ਤੇ ਹੁਣ ਲਾਗੋਂ ਦੀ ਲੰਘੀ ਨਾ ਤੇ ਗੱਲਾਂ ਕਰਦੇ ਨਾ ਕੰਨ ਜੋੜ ਜੋੜ ਕੇ।
ਪਰ ਮੈਂ ਇੱਕ ਹਿਸਾਬ ਲਾਇਆ ਵਾ, ਬੰਦੇ ਦੀ ਨੀਤ ਨੂੰ ਮੁਰਾਦਾਂ ਹੁੰਦੀਆਂ
ਹੂੰ ਇਹ ਤੇ ਗੱਲ ਹੈ ਵਾ, ਸਹੀ ਗੱਲ ਆ।
ਹੈ। ਜਿੱਦਾਂ ਦਾ ਕਰਨਾ ਵਾ ਨਾ, ਉਦਾਂ ਦਾ ਹੀ ਭਰਨਾ ਵਾ।
ਉਦਾਂ ਦੇ ਭਰਨਾ। ਹੂੰ
ਠੀਕ ਆ ਕਿ ਨਹੀਂ? ਕਹਿੰਦੇ ਜੋ ਬੀਜਣਾ ਉਹ ਵੱਢਣਾ।
ਚਲੋ ਆਓ ਹਾਂ ਵੇਖੀ ਉਹਨਾਂ ਨੂੰ ਕਰੀਏ ਵੀ ਤਿਆਰੀ ਤੁਰੀ ਕਰੋ। ਉਹ ਸਣੀ ਹੁਣੀ ਵੀ ਆਉਣ ਵਾਲੇ ਹੋਣੇ ਨੇ।
ਚੱਲ
ਆ ਮੇਰੇ ਸੋਹਣਾ ਗੱਡੀ ਤੇ ਉਹਨੇ ਇੱਥੋਂ ਛੇੜੀ ਹੈ ਨਹੀਂ ਹਨਾ।
ਉਦਾਂ ਹੀ ਲੱਗੀ ਵੇ ਕਿੱਦਾਂ ਮਿੱਟੀ ਘੱਟਾ ਪਿਆ ਵਾ।
ਹੂੰ ਧੋਨੇ ਇਹਨੂੰ ਅੱਜ ਸ਼ਾਮ ਨੂੰ।
ਚਲੋ ਧੋ ਧਾ ਲਓ ਹਰ ਚੀਜ਼ ਨੂੰ।
ਵਧਾਈ ਵਧੂਈ ਨਾ ਫੇਰ ਦਿਓ ਇੱਕ ਨਹੀਂ ਘਰ ਵੜਦਿਆਂ ਸਾਰੀ ਜਦੋਂ ਮਿਲਣਗੇ ਤੁਹਾਨੂੰ।
ਹਾਏ ਤੇ ਦਵਾਂਗੇ।
ਆਹੋ, ਤੇ ਇੱਕ ਮੇਰੀ ਗੱਲ ਹੋਰ ਸੁਣ ਲਓ, ਸਾਰਾ ਕਾਰੋਬਾਰ ਕਰਕੇ ਨਾ ਤੇ ਮਿੰਟੋ ਮਿੰਟ ਘਰੋਂ ਜਾਣਾ ਵਾ।
ਆਹੋ ਵੇਖਾਂ ਹਾਂ, ਅਜੇ ਤੇ ਪਹੁੰਚੇ ਨੀ ਗੇ ਤੇ ਪਹਿਲਾਂ ਹੀ ਡੈ ਪਏ ਕਹਿਣ।
ਉਹ ਮੁੜ ਕੇ ਤੁਸੀਂ ਨੀ ਨਾ ਹਿਲਦੀਆਂ ਹੁੰਦੀਆਂ।
ਮੈਂ ਤਾਂ ਸਾਰਾ ਦਿਨ ਰਹਿਣਾ ਵਾ।
ਉਹ ਕੋਈ ਨਹੀਂ, ਚੱਲ ਜਾਂਗੇ, ਇਹ ਵੀ ਆਪਣਾ ਹੀ ਆ, ਹੁਣ ਇਹ ਕਿਹੜਾ ਬਗਾਨਾ ਵਾ।
ਆਹੋ ਮੈਂ ਸਾਰਾ ਦਿਨ ਬਹਿਣਾ, ਜੋ ਮਰਜ਼ੀ ਕਹਿ ਲਓ, ਫਿਰ ਨਾ ਆਖਿਓ ਉੱਥੇ ਮੈਨੂੰ ਘੜੀ ਘੜੀ ਨਾ ਠਾ ਲਿਓ।
ਉਹ ਮੈਂ ਕਦੋਂ ਕਹਿਣ ਡਿਆ ਉਪਰਾ ਵਾ। ਲੈ ਬਈ ਵੇਖ ਲਾ, ਭਰਾ ਦੇ ਭਰਾ ਦੇ ਘਰ ਵੱਲ ਵੇਖ ਕੇ ਮਨ ਖੁਸ਼ ਹੋ ਗਿਆ ਹੈ।
ਵਜਾ ਬੈਲ ਵਜਾ।
ਹਾਂ ਚੱਲ ਸ਼ੁਕਰ ਵਾ।
ਆਹ
ਲੱਗਦਾ ਚਾਚਾ ਜੀ ਹੁਣੀ ਆਏ ਨੇ। ਆ ਜਾ ਜਾ ਤੁਹਾਨੂੰ ਡੇ ਡਿੱਕਣ।
ਉਹ ਬੱਲੇ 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 ਪੁੱਤ ਪਿੰਦਰ ਸਿੰਘ, ਕੀ ਹਾਲ ਆ?
ਵਧੀਆ ਵਧੀਆ ਜੀ।
ਠੀਕ ਠਾਕ। ਨਹੀਂ ਅਸੀਂ ਘਰ ਸਲਾਮਾਂ ਕਰਨ ਮੈਂ ਆਓ ਚੱਲੀਏ ਟਾਈਮ ਨਾਲ।
ਆਏ ਨਹੀਂ ਮਨਜਿੰਦਰ ਹੋਣੀ, ਕਿੱਥੇ ਰਹਿ ਗਏ? ਘਰੋਂ ਦਾ ਢੀਕਣ ਡਿਆ।
ਲੈ ਭਾਜੀ ਦੇ ਆ ਬੈਠੇ ਆ।
ਉਹ ਬੱਲੇ ਬੱਲੇ ਬੱਲੇ, ਆ ਜਾਓ ਆ ਜਾਓ, ਮੈਂ ਤੁਹਾਨੂੰ ਢੀਕਣ ਡਿਆ ਸਾਰਿਆਂ ਨੂੰ।
ਉਹ ਅਸੀਂ ਬਸ ਨਾ
ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਤਾਇਆ ਜੀ।
ਨਿਕਲਦੇ ਨਿਕਲਦੇ ਲੇਟ ਹੋ ਗਏ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਨਾ ਪੁੱਤ ਲਿਆ ਪਾਣੀ ਪਿਆ ਸਾਰਿਆਂ ਨੂੰ।
ਭਾਜੀ ਤੇ ਭੈਣ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਤੁਹਾਨੂੰ ਸਾਰਿਆਂ ਨੂੰ ਮੁਬਾਰਕ।
ਵਧਾਈਆਂ ਹੋਣ ਤਾਈ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਸਹੀ ਗੱਲ ਹੈ ਜੀ।
ਤੇ ਨਾਲੇ ਇੱਕ ਗੱਲ ਹੋਰ ਸੁਣ ਲਓ ਹੁਣ ਮੇਰੇ ਸਾਰੇ ਜਾਣੇ, ਹੁਣ ਆਪਾਂ ਐਸੇ ਘਰ 'ਚ ਹੀ ਰਹਿਣਾ ਜੇ ਸਾਰੇ ਜਾਣਿਆਂ ਨੇ।
ਹਾਂਜੀ ਹਾਂਜੀ
ਇੱਥੇ ਰੋਟੀ ਪਾਣੀ ਪੱਕਿਆ ਕਰੋਗੇ ਤਾਂ ਇੱਥੇ ਖਾਓ, ਦੁਨੀਆ ਦੇ ਕੋਈ ਨਹੀਂਗਾ।
ਠੀਕ ਹੈ ਜੀ।
ਠੀਕ ਆ ਕਿ ਨਹੀਂ?
ਹਾਂਜੀ ਹਾਂਜੀ
ਚੁੱਪ ਕਰਕੇ ਤੇ ਜਿੱਦਾਂ ਜਿੱਦਾਂ ਕੰਮ ਰੰਭੇ ਆ ਨਾ ਆਪੋ ਆਪਣੇ, ਆ ਕੁੜੀਆਂ ਪੜ੍ਹਾਉਣ ਜਾਂਦੀਆਂ ਵਾ, ਆਪਾਂ ਘਰ ਬਾਰ ਦੇ ਸਾਂਭੇ ਆ ਮਾੜੇ ਮੋਟੇ ਕੰਮ ਤੇ, ਆ ਮੁੰਡੇ ਆਪਣਾ ਬਿਜ਼ਨਸ ਲੈ ਕੇ ਤੁਰੇ ਆ, ਏਦਾਂ ਹੀ ਤੁਰੇ ਰਹੋ।
ਬਿਲਕੁਲ ਜੀ ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਹੈ ਠੀਕ ਆ ਕਿ ਨਹੀਂ?
ਫੜੋ ਪਾਣੀ
ਪਰ ਇਹ ਆ ਵੀ ਮੈਨੂੰ ਯਕੀਨ ਜਿਹਾ ਨਹੀਂ ਆਉਣ ਡਿਆ ਅਜੇ ਵੀ ਇਹ ਬਣਿਆ ਕੀ ਆ।
ਹਾਂਜੀ ਹਾਂਜੀ ਪੀਣਾ ਭਾਈ ਪਾਣੀ ਲੈ ਲਓ।
ਪਹਿਲਾਂ ਵੀ ਯਕੀਨ ਪਹਿਲਾਂ ਵੀ ਯਕੀਨ ਨਹੀਂ ਆਉਂਦਾ ਜਦੋਂ ਸਾਰਾ ਕੁਝ ਹੱਥੋਂ ਨਿਕਲ ਗਿਆ ਸੀ, ਤੇ ਹੁਣ ਵੀ ਇਦਾਂ ਮਹਿਸੂਸ ਹੋਣ ਡਿਆ ਵਾ ਵੀ ਇਹ ਸਾਰਾ ਕੁਝ ਸਾਡਾ ਹੀ ਆ।
ਵੇਖ ਲੋ ਤਾਇਆ ਜੀ, ਆ ਗਏ ਨਾ ਫਿਰ ਘੁੰਮ ਘੁਮਾ ਕੇ ਉੱਥੇ ਹੀ।
ਸੰਨੀ, ਇਹ ਵਾਹਿਗੁਰੂ ਦੀ ਕਿਰਪਾ ਵਾ। ਬਾਕੀ ਤੁਸੀਂ ਸਾਥ ਬੜਾ ਦਿੱਤਾ ਸਾਰਿਆਂ ਨੇ, ਹੈਂ।
ਚਲੋ ਕੋਈ ਨਹੀਂ ਤਾਇਆ ਜੀ,
ਤੇ ਤੁਸੀਂ ਨਾਲੇ ਮਿਹਨਤ ਕਰਨ ਦੇ ਦੋਵੇਂ ਜਣੇ, ਮਹਾਰਾਜ ਨੇ ਚਲੋ ਫੇਰ ਦਿਨ ਮੋੜਦੇ ਆ।
ਆ ਇੰਨੀ ਕੁ ਠੋਕਰ ਵੱਜਣੀ ਸੀ ਤੇ ਇਕੱਠੇ ਹੋਣਾ ਸੀਗਾ।
ਪਤਾ ਨਹੀਂ ਜਾਂ ਕੋਈ ਇਹੋ ਜਿਹਾ ਹੀ ਚੱਕਰ ਸੀ, ਉਹ ਮਹਾਰਾਜ ਕਰਾਉਂਦਾ ਸਾਰੇ ਕੰਮ।
ਬਿਲਕੁਲ ਜੀ ਬਿਲਕੁਲ।
ਇਹ ਆ ਵੀ ਜੇ ਤੁਹਾਡੀ ਵੀ ਕੋਈ ਪਲੈਨਿੰਗ ਹੈਗੀ ਆ ਤੇ ਦੱਸੋ, ਹੁਣ ਤੁਸੀਂ ਵੀ ਕੋਈ ਕੰਮ ਕਾਰ ਕਰਨਾ ਤੇ ਕਰ ਲਓ। ਇਹ ਤੇ ਹੁਣ ਚਲੋ ਹੋ ਗਿਆ ਮਸਲਾ ਹੱਲ ਘਰ ਦਾ।
ਉਹ ਐਵੇਂ ਕਹਦੇ ਆ ਵੀ ਸਾਡੇ ਲੱਗ ਗਿਆ ਦੋ ਕੁ ਪੈਲੀਆਂ ਸਾਨੂੰ ਮਿਲਣੀਆਂ।
ਅੱਛਾ,
ਉਹ ਕਹਿੰਦੇ ਸਾਡਾ ਕਿਵੇਂ ਆਣ ਕੇ ਗੱਲਬਾਤ ਕਰ ਲਓ।
ਤੇ ਮੈਂ ਕਿਹਾ ਚਲੋ ਨਾਲ ਤੁਹਾਨੂੰ ਹੁਣ ਕਿਵੇਂ ਖੜਾਂਗੇ ਤੇ ਜਿਸ ਤਰ੍ਹਾਂ ਉਹ ਕਰ ਲਾਂਗੇ।
ਤੁਸੀਂ ਤਗੜੇ ਹੋ ਗਏ ਤੇ ਉਹਨਾਂ ਨਾਲ ਗੱਲ ਕਰੋ ਤੇ ਸਾਡੀ ਜਿੱਥੇ ਲੋੜ ਪੈਂਦੀ ਆ, ਜੇ ਪੈਸਿਆਂ ਨਾਲ ਵੀ ਲੋੜ ਪੈਂਦੀ, ਜਿੱਦਾਂ ਵੀ ਅਸੀਂ ਤੁਹਾਡੇ ਨਾਲ ਆ, ਠੀਕ ਆ ਕਿ ਨਹੀਂ?
ਨਹੀਂ ਨਹੀਂ ਕੋਈ ਗੱਲ ਨਹੀਂ ਨਹੀਂ ਕੋਈ ਗੱਲ ਨਹੀਂ ਭਾਜੀ।
ਹੁਣ ਜੋ ਹੱਥ 'ਚ ਆਉਂਦਾ ਖਿੱਚੀ ਜਾਓ ਤੇ ਮਿਹਨਤ ਕਰੋ ਤਗੜੇ ਹੋ ਕੇ, ਤੇ ਜਿਹੜੀਆਂ ਗਲਤੀਆਂ ਸਾਡੇ ਕੋਲ ਹੋਈਆਂ ਉਹ ਨਾ ਕਰ ਲਿਓ ਹੁਣ ਕੋਈ,
ਹਾਂਜੀ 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 ਨਹੀਂ ਮਿਹਨਤ ਤੇ
ਨਹੀਂ ਨਹੀਂ ਇਹ ਤਾਂ ਗੱਲ ਹੈਗੀ।
ਹਾਂਜੀ ਨਹੀਂ ਨਹੀਂ
ਠੀਕ ਆ ਕਿ ਨਹੀਂ? ਕਿਉਂਕਿ ਰੱਬ ਨਾਰਾਜ਼ ਹੋ ਜਾਂਦਾ, ਬੰਦਾ ਉੱਥੇ ਜਾ ਕੇ ਡਿੱਗਦਾ ਜਿੱਥੋਂ ਲੱਭਦਾ ਨਹੀਂ ਮੁੜ ਕੇ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਗੱਲ ਇਹ ਹੈ ਵੀ ਜਿਹੜਾ ਔਖੇ ਟਾਈਮ ਕੰਮ ਆਉਂਦਾ ਨਾ, ਉਹੀ ਹੀ ਆਪਣਾ ਹੁੰਦਾ ਹੈ, ਹਨਾ ਮੰਮੀ?
ਠੀਕ ਆ ਪੁੱਤ, ਠੀਕ ਆ। ਹਾਂਜੀ।
ਤੇ ਬਾਕੀ ਹੁਣ ਇਹਨਾਂ ਕਿੰਨਾ ਸਾਥ ਦਿੱਤਾ ਸਾਡਾ।
ਬਹੁਤ ਜ਼ਿਆਦਾ। ਤੇ ਮੇਰੀ ਭੈਣ ਨੇ ਕਿਤੇ ਇੰਨਾ ਸਾਥ ਦਿੱਤਾ, ਮੇਰੀ ਨੂੰਹ ਨੇ ਕਿਤੇ ਇੰਨਾ ਸਾਥ ਦਿੱਤਾ, ਮੈਂ ਤਾਂ ਨਹੀਂ ਆ ਕਿਤੇ ਕਰਮਾਂ ਵਾਲੀ ਨੂੰਹ ਆ ਹੈਂ।
ਮੇਰਾ ਤੇ ਭੈਣ ਜੀ ਜੀ ਨਹੀਂ ਲੱਗਣ ਡਿਆ ਉਦੋਂ ਦਾ ਜਿੱਦਣ ਦੇ ਤੁਸੀਂ ਇੱਧਰ ਆ ਗਏ ਜੇ। ਸ਼ਰਨ ਨੂੰ ਪੁੱਛੋ, ਨਾ ਰਾਤ ਨੀਂਦ ਆਉਂਦੀ ਹੈ ਤੇ ਨਾ ਚੱਜ ਨਾਲ ਰੋਟੀ ਖਾਧੀ ਉਦੋਂ ਦੀ ਆਪਾਂ।
ਤੇ ਤੁਹਾਨੂੰ ਤਾਂ ਹੀ ਕਹਿਣ ਡਏ
ਤੇ ਤੁਸੀਂ ਏਦਾਂ ਕਰੋ, ਹਾਂ ਤੁਸੀਂ ਇੱਥੇ ਆਓ ਹੁਣ, ਕਿਉਂ ਵੀ
ਹੂੰ ਹੂੰ
ਇੱਥੇ ਰਹੋਗੇ ਕੀ ਕਰਨਾ ਜਾ ਕੇ,
ਆਹੋ
ਉਹ ਨਹੀਂ ਨਹੀਂ ਕੋਈ ਨਹੀਂ, ਉੱਥੇ ਸਭ ਕੁਝ ਤੁਹਾਡਾ ਹੀ ਆ।
ਇੱਥੇ ਲੰਗਰ ਪਾਣੀ ਲਾਈ ਜਾਓ ਤੇ ਇਕੱਠੇ ਹੀ ਆਪਣਾ ਕੰਮ ਚਲਾਈ ਜਾਓ।
ਬਸ ਬਸ।
ਚੱਲ ਇਹ ਆ ਕਿ ਹੁਣ ਸਾਡਾ ਪਿਆਰ ਬਣਿਆ ਰਹੇ ਸਾਰੀ ਉਮਰ ਏਦਾਂ ਹੀ।
ਮਹਾਰਾਜ ਸੱਚੇ ਪਾਤਸ਼ਾਹ ਏਦਾਂ ਹੀ ਮੈਂ ਤਾਂ ਨਹੀਂ ਰਲ ਮਿਲ ਕੇ ਨਿਆਣੇ ਕੰਮ ਕਰਨ ਤੇ ਆਪਣੀਆਂ ਗਾਂਹ ਵਧਣ ਕਿ ਨਹੀਂ।
ਬਸ ਬਸ,
ਉਹ ਤਾਂ ਹੁਣ ਇਹ ਵਾ ਵੀ ਜਿੱਦਾਂ ਇਹ ਨਹੀਂ ਹੁੰਦਾ ਵੀ ਅਸੀਂ ਕੱਲ ਨੂੰ ਮਰ ਮੁੱਕ ਜਾਈਏ ਤੇ ਇੱਕ ਦੂਜੇ ਦਾ ਸਾਥ ਹੀ ਨਾ ਦਓ, ਤੇ ਹੁਣ ਰਲ ਮਿਲ ਕੇ ਰਹਿਣਾ ਹੁੰਦਾ।
ਬਿਲਕੁਲ ਬਿਲਕੁਲ।
ਕੋਈ ਗੱਲ ਨਹੀਂ ਤਾਈ ਜੀ, ਰਲ ਮਿਲ ਕੇ ਰਿਹਾ ਕਰਾਂਗੇ ਹੁਣ।
ਨਾਲੇ ਮਨਜਿੰਦਰ, ਜਿੱਦਾਂ ਇਹਨਾਂ ਦਾ ਕੰਮ ਚੱਲਣ ਡਿਆ ਨਾ ਮੁੰਡਿਆਂ ਦਾ ਦੋਵਾਂ ਦਾ ਵਧੀਆ ਆਪਣਾ ਚਾਰ ਰੁਪਈਏ ਕਮਾਉਣ ਡਏ ਆ, ਇਹ ਏਦਾਂ ਹੀ ਤੁਰੇ ਨੇ ਤੇ ਜੋ ਮਰਜ਼ੀ ਬਣਾ ਲੈਣ,
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਮੈਂ ਕਹਿੰਦਾ ਉਹ ਤੇ ਗੱਲ ਵਾ,
ਪਰ ਉਹ ਹੁਣ ਸਵਾ ਸਫਾਈ ਨਾਲ ਦੋਵੇਂ ਜਾਣੇ
ਆ ਜਿੱਥੇ ਸਲੂਕ ਆ ਭਾਜੀ ਉੱਥੇ ਸਭ ਕੁਛ ਆ।
ਤੇ ਬੇਈਮਾਨੀ ਨਾ ਕਰਿਓ, ਜਿੰਨਾ ਹਿਸਾਬ ਕਿਤਾਬ ਕਰ ਲੈਂਦੇ ਆ ਨਾ ਗੱਲ ਖਰੀ ਰੱਖਿਓ, ਫਿਰ ਨਿਭ ਜਾਂਦੀ ਆ।
ਨਹੀਂ ਇਹ ਤੇ ਇਦਾਂ ਹੀ ਹੋਏਗਾ। ਬਾਕੀ ਇਹ ਹੈ ਕਿ ਲੋਕਾਂ ਦੀਆਂ ਗੱਲਾਂ 'ਚ ਨਾ ਆਵਾਂਗੇ, ਠੀਕ ਹੈ ਨਾ?
ਹਾਂਜੀ
ਜਿਹੜੀ ਕੋਈ ਸਲਾਹ ਕਰਨੀ ਆਪੋ 'ਚ ਕਰਾਂਗੇ। ਬਾਕੀ ਕਿਸੇ ਨੇ ਚੰਗੀ ਸਲਾਹ ਦੇਣੀ, ਕਿਸੇ ਨੇ ਮਾੜੀ, ਤੇ ਮਾੜੀਆਂ ਵਾਲੇ ਜ਼ਿਆਦਾ ਹੁੰਦੇ ਨੇ।
ਨਾਲੇ ਜਦੋਂ ਜਦੋਂ ਚੰਗਾ ਕੰਮ ਚੱਲਦਾ ਹੋਏ ਨਾ, ਉਦੋਂ ਤੀਜਾ ਕੋਈ ਨਾ ਕੋਈ ਜ਼ਰੂਰ ਵਿੱਚ ਵੜ ਜਾਂਦਾ ਹੁੰਦਾ ਜਿਹੜਾ ਲੈ ਕੇ ਬਹਿ ਜਾਂਦਾ ਵਾ।
ਸਹੀ ਗੱਲ ਆ।
ਤੀਜੇ ਨੂੰ ਨਾ ਵੜਨ ਦਿਓ, ਚਾਹੇ ਉਹ ਰਿਸ਼ਤੇਦਾਰ ਹੋਏ ਤੇ ਚਾਹੇ ਸੱਜਣ ਮਿੱਤਰ ਹੋਏ, ਠੀਕ ਆ ਕਿ ਨਹੀਂ?
ਸਹੀ ਹੈ ਸਹੀ ਹੈ। ਹਾਂਜੀ।
ਉਹਨੇ ਆਉਣਾ ਜੇ ਫਾਇਦਾ ਲੈਣ ਤੇ ਤੁਹਾਨੂੰ ਪਾੜਨਾ। ਇਹ ਗੱਲਾਂ ਮੇਰੀਆਂ ਚੇਤੇ ਰੱਖਿਓ, ਅਸੀਂ ਸਾਰੀ ਉਮਰ ਬਹਿ ਨਹੀਂ ਰਹਿਣਾ ਤੁਹਾਡੇ ਨਾਲ।
ਨਾਲੇ ਇਹ ਆ ਵੀ ਉਹਦੇ ਤੁਸੀਂ ਕੀ ਲੱਗਦੇ
ਕਿਉਂ ਮਨਜਿੰਦਰ?
ਇਹ ਬਿਲਕੁਲ।
ਜੀ, ਆਪਣੇ ਭੈਣ ਭਰਾਵਾਂ ਨੂੰ ਤਾਂ ਦੁੱਖ ਹੁੰਦਾ, ਬੇਗਾਨਿਆਂ ਨੂੰ ਥੋੜਾ ਦੁੱਖ ਹੁੰਦਾ।
ਨਾ ਨਾ
ਤੇ ਪਿੰਦਰ ਨਾਲੇ ਗੱਲ ਇਹ ਕੀ ਉਹ ਮੱਝਾਂ ਵਾ ਕੋਲ ਚਾਰ ਤੇ ਦੋ ਤੁਸੀਂ ਲੈ ਆਓ ਤੇ ਸਾਡਾ ਵੀ ਬੋਝ ਥੋੜਾ ਜਿਹਾ ਘਟ ਜਾਊਗਾ, ਤੇ ਨਾਲੇ ਤੁਸੀਂ ਦੋਵੇਂ ਬਹੁਤ ਕਮੀ ਲੱਗੇ ਰਹੋਗੇ ਮੁੜ ਕੇ ਉੱਤੋਂ ਕੰਮ ਤੋਂ ਆਣ ਕੇ।
ਉਹ ਸਾਡੇ ਤੇ
ਸਾਡੇ ਕੋਲ ਉਹ ਹੈਗੀਆਂ ਜਿਹੜੀਆਂ ਹੁਣ ਰੱਖ ਲਈਆਂ ਵਾ,
ਵੇਖ ਲਓ।
ਇਹ ਇਦਾਂ ਕਰੋ ਤੁਸੀਂ, ਜੇ ਨਹੀਂ ਇੰਨਾ ਹੁੰਦਾ ਤੇ ਘਟਾ ਦਿਓ ਹਨਾ ਦੋ ਕੁ।
ਘੱਟ ਕਰ ਲੈਂਦੇ ਆ, ਕੋਈ ਗੱਲ ਨਹੀਂ, ਫਿਰ ਕੀ ਆ, ਦੋ ਵੇਚ ਦਿੰਦੇ ਆ ਵਿੱਚੋਂ,
ਨਾ
ਉਹ ਚੱਲ ਇਸ ਤਰ੍ਹਾਂ ਕਰ ਲਓ ਜਿਸ ਤਰ੍ਹਾਂ ਮਰਜ਼ੀ ਕਰ ਲਓ, ਮੈਂ ਕਹਿੰਦਾ ਚੱਲ ਘਰ ਦੀਆਂ ਝੋਟੀਆਂ ਕਿ ਰਵਾ ਚੰਗਾ ਵਾ।
ਉੱਥੇ ਦੋ ਤੂੰ ਸਾਂਭੀ ਜਾ, ਇੱਥੇ ਮੈਂ ਸਾਂਭੀ ਜਾਂਦਾ ਵਾ। ਬਾਕੀ ਵਧੀਆ ਵਾ, ਉਧਰ ਉਧਰ ਹੀ ਦੁੱਧ ਪਾਣੀ ਦੀ ਲੋੜ ਹੁੰਦੀ ਤੇ ਇੱਕ ਦੂਜੇ ਕੋਲ ਲੈ ਲਿਆ ਕਰੋ।
ਚਲੋ ਇਸ ਤਰ੍ਹਾਂ ਕਰ ਲਓ। ਉਹ ਨਹੀਂ ਉਹ ਤੁਹਾਨੂੰ ਮੈਂ ਤਾਂ ਦੱਸਣ ਡਿਆ ਨਾ, ਨਹੀਂ ਤੇ ਮੈਂ ਤਾਂ ਫਿਰ ਵੇਚ ਹੀ ਦੇਣੀ ਆ, ਫਿਰ ਮੈਂ ਕਰਨੀ ਆ ਫਿਰ ਇੰਨੇ ਨੇ ਮੇਰੇ ਕੋਲ ਪੱਠੇ ਦੇ ਕੇ ਪਿੱਛੇ ਸੰਨੀ ਹੁਣ ਤੇਰੇ ਨਾਲ ਚੱਲ ਜਾਂਦਾ ਵਾ।
ਤਾਂ ਨੀਤ ਸਾਫ਼ ਰੱਖਿਓ ਤੇ ਜਿਹੜੀ ਲੇਬਰ ਰੱਖੀ ਆ ਨਾ ਤੇ ਪੈਸੇ ਦੇਈ ਜਾਇਓ ਮਹੀਨੇ ਬਾਅਦ ਉਹਨਾਂ ਨੂੰ।
ਨਹੀਂ ਨਹੀਂ ਕਿਸੇ ਦਾ ਹੱਕ ਥੋੜੀ ਰੱਖਣਾ।
ਨਹੀਂ ਨਹੀਂ ਪੈਸੇ ਟਾਈਮ ਨਾਲ ਦੇਣ ਦੇ ਆ ਤੇ ਕੰਮ ਵਧੀਆ ਚੱਲਣ ਡਿਆ ਆਪਣਾ।
ਹਾਂ, ਕਮਾਈ ਅਗਲੇ ਬੜੇ ਔਖੀ ਕਰਦੇ ਜੇ ਖੂਨ ਪਸੀਨੇ ਦੀ, ਕਿ ਮਜ਼ਦੂਰ ਦਾ ਪੈਸਾ ਨਾ ਰੱਖਿਓ।
ਨਹੀਂ ਨਹੀਂ ਨਹੀਂ।
ਅਸੀਂ ਤਾਂ ਅੱਗੇ ਪਤਾ ਨਹੀਂ ਕਿਹੜੇ ਪਾਪਾਂ ਨੂੰ ਫਸ ਗਏ ਹਾਂ ਤੇ ਚਲੋ ਮਹਾਰਾਜ ਨੇ ਅਜੇ ਵੀ ਸਾਨੂੰ ਬਖਸ਼ ਦਿੱਤਾ ਵਾ।
ਚਲੋ ਤੁਸੀਂ ਗੱਲਾਂ ਬਾਤਾਂ ਹੀ ਮਾਰੀ ਜਾਂਦੇ, ਮੈਂ ਨਵ ਨੂੰ ਕਹਾਂ ਚਾਹ ਪਾਣੀ ਲੈ ਕੇ ਆਓ।
ਆਹੋ ਲਿਆਓ।
ਆ ਵੀ ਤੂੰ ਬੁਲਾ ਦਾ।
ਤੇ ਨਾਲੇ ਸਾਰੇ ਜਣੇ ਕੱਲ ਨੂੰ ਇਕੱਠੇ ਹੋ ਗਏ ਨਾ ਤੇ ਗੁਰੂ ਘਰ ਜਾਓ ਤੇ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਕੇ ਆਓ ਤੇ ਮਹਾਰਾਜ ਦਾ ਸ਼ੁਕਰਾਨਾ ਕਰਕੇ ਆਓ।
ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ।
ਠੀਕ ਹੈ ਕਿ ਨਹੀਂ? ਹਾਂਜੀ।
ਬਿਲਕੁਲ ਜੀ ਬਿਲਕੁਲ।
ਤੇ ਨਾਲੇ ਚਲੋ ਕੋਈ ਮਠਿਆਈ ਵਾਲਾ ਡੱਬਾ ਲੈ ਜਾਓ, ਬਾਬੇ ਦੇ ਚੜਾ ਕੇ ਆਇਓ।
ਹਾਂਜੀ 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 ਹਾਂਜੀ।
ਸਹੀ ਹੈ ਨਾ?
ਬਿਲਕੁਲ ਜੀ ਬਿਲਕੁਲ ਬਿਲਕੁਲ।